ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਅੱਜ ਸਮਰਾਲਾ ਦੀ ਮਾਰਕੀਟ ਕਮੇਟੀ ਵਿੱਚ ਹੋਈ ਜਿੱਥੇ ਕਿ ਸਾਰੀਆਂ ਕਿਸਾਨ ਜਥੇਬੰਦੀਆਂ ਨੇ 24 ਅਗਸਤ ਨੂੰ ਸਮਰਾਲਾ ਦੀ ਦਾਣਾ ਮੰਡੀ ਵਿੱਚ ਪਾਰੀ ਇਕੱਠ ਕਰਨ ਦਾ ਐਲਾਨ ਕੀਤਾ ਇਸ ਮੌਕੇ ਕਿਸਾਨ ਯੂਨੀਅਨ ਬੀਕੇ ਜੂ ਰਾਜੇਵਾਲ ਦੇ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਲੈਂਡ ਪੋਲਿੰਗ ਸਕੀਮ ਦੇ ਵਿਰੋਧ ਵਿੱਚ ਕਿਸਾਨਾਂ ਵੱਲੋਂ ਆਪਣੀਆਂ ਜ਼ਮੀਨਾਂ ਨਾ ਦੇਣ ਦੇ ਸੰਘਰਸ਼ ਵਿੱਚ ਪਿੰਡਾਂ ਦੇ ਕਿਸਾਨਾਂ ਅਤੇ ਕਿਸਾਨ ਜਥੇਬੰਦੀਆਂ ਦੀ ਜਿੱਤ ਹੋਈ ਇਸ ਦੇ ਤਹਿਤ ਪੰਜਾਬ ਸਰਕਾਰ ਨੂੰ ਲੈਂਡ ਪੋਲਿੰਗ ਸਕੀਮ ਵਾਪਸ ਲੈਣੀ ਪਈ ਆਓ ਜਾਣਦੇ ਹਾਂ ਹੋਰ ਕੀ ਕਹਿਣਾ ਬਲਬੀਰ ਸਿੰਘ ਰਾਜੇਵਾਲ ਦਾ ਤੇ ਹੋਰ ਜਥੇਬੰਦੀਆਂ ਦਾ ਯੋ ਦੋਸਤੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੁਲਿੰਗ ਸਕੀਮ ਵਾਪਸ ਲੈਣ ਦੇ ਮੌਕੇ ਤੇ ਕਾਰਨ ਸਾਡੇ ਸੰਘਰਸ਼ ਦੀ ਬਦੌਲਤ ਜਿਹੜੀ ਇਹ ਸਕੀਮ ਵਾਪਸ ਕੀਤੀ ਆ 24 ਅਗਸਤ ਨੂੰ ਸਮਰਾਲੇ ਚ ਮੋਰਚੇ ਵੱਲੋਂ ਇੱਕ ਬਹੁਤ ਹੀ ਮੈਗਾ ਰੈਲੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਜਿੱਤ ਰੈਲੀ ਦੇ ਰੂਪ ਚ ਮੋਰਚੇ ਨੇ ਉਸ ਲਈ ਇੱਕ ਪ੍ਰਬੰਧਕੀ ਕਮੇਟੀ ਬਣਾਈ ਸੀ ਅੱਜ ਉਸ ਪ੍ਰਬੰਧਕੀ ਕਮੇਟੀ ਦੀ ਵਿਦਾਈ ਹੋਈ ਮੀਟਿੰਗ ਸੀ ਪ੍ਰਬੰਧਕੀ ਕਮੇਟੀ ਤੋਂ ਇਲਾਵਾ ਕੁਝ ਹੋਰ ਸਾਥੀ ਵੀ ਅੱਜ ਪ੍ਰਬੰਧਾਂ ਦੇ ਮੱਦੇ ਨਜ਼ਰ ਅੰਤਮ ਛੋਹਾਂ ਦੇਣ ਲਈ ਚੀ ਜਾਲਿਆ ਜੇ ਸਾਰੇ ਅਸੀਂ ਇਕੱਠੇ ਹੋਏ ਸੀ ਜਿਹਦੇ ਚ ਸਰਦਾਰ ਬਲਬੀਰ ਸਿੰਘ ਜੀ ਰਾਜੇয়াল ਸਾਹਿਬ ਸਰਦਾਰ ਹਰਿੰਦਰ ਸਿੰਘ ਲਖੋਵਾਲ ਸਾਹਿਬ ਸਰਦਾਰ ਬਲਜੀਤ ਸਿੰਘ ਗਰੇয়াল ਜੀ ਰਮਿੰਦਰ ਸਿੰਘ ਪਟਿਆਲਾ ਬਲਦੇਵ ਸਿੰਘ ਨਿਹਾਲਗੜ ਜੀ ਆਰ ਪਾਲ ਮਾਜਰਾ ਜੀ ਰਮਿੰਦਰ ਸਿੰਘ ਪਾਲ ਮਾਜਰਾ ਜੀੁਰਜਾਂਟ ਸਿੰਘ ਜੀ ਇੰਦਰਪਾਲ ਜੀ ਵਿਕੇਸ਼ ਚੰਦਰ ਜੀ ਜਗਨਵੀਰ ਚੋਹਾਨ ਜੀ ਬਲਦੇਵ ਲਤਾਲਾ ਜੀ अवतार सिंह मैलो साहब गकी तालियाल इस तरह ਤੇ ਕੁਝ ਹੋਰ ਸਾਡੇ ਸਾਥੀ ਅੱਜ ਇਸ ਪ੍ਰਬੰਧਕੀ ਜ਼ਿੰਮੇਵਾਰੀਆਂ ਨੂੰ ਅੰਤਮ ਛੁਆਹ ਦੇਣ ਲਈ ਅਸੀਂ ਇਕੱਠੇ ਹੋਏ ਆਂ ਅਸੀਂ ਕੀ ਫੈਸਲੇ ਕੀਤੇ ਨੇ ਇਸ ਬਾਰੇ ਮੈਂ ਬਲਬੀਰ ਸਿੰਘ ਰਾਜੇਵਾਲ ਸਾਹਿਬ ਤੇ ਹਰਿੰਦਰ ਸਿੰਘ ਲੱਕੋਵਾਲ ਸਾਹਿਬ ਨੂੰ ਵਿਜਿਕਾਰਾਂਗਾ ਕਿ ਵਾਰੀ-ਵਾਰੀ ਉਹ ਤੁਹਾਡੇ ਨਾਲ ਬਰੀਫ ਕਰ ਦੇਵਗੇ ਪਹਿਲਾਂ ਲੱਕੋਵਾਲ ਸਾਹਿਬ ਆਪਣੀ ਗੱਲ ਜੀ ਕਹਿਣ 24 ਅਗਸਤ ਨੂੰ ਜਿਹੜੀ ਸਾਡੀ ਇੱਕ ਕਿਸਾਨ ਮਹਾਪੰਚਾਇਤ ਹੋ ਰਹੀ ਆ ਤੁਸੀਂ ਦੇਖੋਗੇ ਵੀ ਐਡੀ ਮਹਾਪੰਚਾਇਤ ਪੰਜਾਬ 'ਚ ਕਦੇ ਹੋਈ ਨਹੀਂ ਐਡੇ ਵੱਡੇ ਪ੍ਰਬੰਧ ਇੰਨਾ ਲੋਕਾਂ ਦਾ ਹੰਗਾਰਾ ਕਿਸਾਨਾਂ ਮਜ਼ਦੂਰਾਂ ਦਾ ਹਰ ਵਰਗ ਦਾ ਸਾਨੂੰ ਵੱਡਾ ਹੰਗਾਰਾ ਮਿਲ ਰਿਹਾ ਸਾਡੇ ਵਰਕਰ ਵੀ ਜਾ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ ਤੇ ਕਿਸਾਨਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਆ ਵੀ ਵੱਧ ਚੜ ਕੇ ਲੱਖਾਂ ਤੋਂ ਉੱਪਰ ਕਿਸਾਨ ਇੱਥੇ ਪਹੁੰਚਣਾ ਚਾਹੀਦਾ ਬਕਾਇਦਾ ਅੱਜ ਡਿਊਟੀਆਂ ਲੱਗ ਗਈਆਂ ਨੇ ਲੰਗਰ ਕਮੇਟੀ ਦੀ ਡਿਊਟੀ ਲੱਗ ਗਈ ਆ ਪ੍ਰਬੰਧਾਂ ਦੀ ਡਿਊਟੀ ਸਟੇਜ ਪ੍ਰਬੰਧਾਂ ਦੀ ਡਿਊਟੀ ਲੱਗ ਰਹੀ ਆ ਸਟੇਜ ਸੰਚਾਲਨ ਦੀ ਜਿਹੜੀ ਡਿਊਟੀ ਆ ਲੱਗ ਰਹੀ ਆ ਕੋਈ ਲੰਗਰ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ ਕੋਈ ਪ੍ਰਬੰਧਾਂ ਦੀ ਘਾਟ ਇੱਥੇ ਨਹੀਂ ਆਉਣ ਦਿੱਤੀ ਜਾਵੇਗੀ ਜਾਵੇਗੀ ਤੇ ਇਸ ਲਈ ਇੱਕ ਅੱਜ ਕਮੇਟੀ ਨੇ ਮੀਟਿੰਗ ਕੀਤੀ ਆ ਮੀਟਿੰਗ 'ਚ ਜਿਹੜੀ ਆਪਸੀ ਵਿਚਾਰਾ ਹੋ ਜਾਂਦੇ ਹੁਣ ਰਾਜਵਾਲ ਸਾਹਿਬ ਨੂੰ ਪਹੁੰਚਾਉਣਾ ਹੈ ਦੋਸਤੋ ਖੁਸ਼ੀ ਹੈ ਵੀ ਅਸੀਂ ਸਰਕਾਰ ਦਾ ਮੂੰਹ ਮੋੜ ਸਕੇ ਸਾਰੇ ਲੋਕਾਂ ਦੀ ਮਦਦ ਦੇ ਨਾਲ ਜਿਹੜੀ 65533 ਏਕੜ ਜ਼ਮੀਨ ਕਿਸਾਨਾਂ ਤੋਂ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਕੋਹੀ ਜਾ ਰਹੀ ਸੀ ਇੱਕ ਐਸਾ ਬਰੋਲਾ ਸਾਰੇ ਪੰਜਾਬ ਵਿੱਚ ਉਠਿਆ ਇਹਦੇ ਵਿਰੁੱਧ ਤੇ ਲੋਕ ਆਪ ਮੁਹਾਰੇ ਬੋਰਡ ਲਾਉਣ ਲੱਗ ਪਏ ਸੀ ਕਿ ਸਾਡੇ ਪਿੰਡਾਂ 'ਚ ਨਾ ਪੜਿਓ ਤੇ ਜਿਹੜੀ ਅਸੀਂ 31 ਤਾਰੀਖ ਨੂੰ ਟਰੈਕਟਰ ਰਾਲੀ ਰੈਲੀ ਕੀਤੀ ਉਨੇ ਤਾਂ ਇੱਕ ਤਰ੍ਹਾਂ ਨਾਲ ਸਾਰਾ ਕੁਝ ਸਰਕਾਰ ਦਾ ਤੰਤਰ ਹਵਾ ਕੇ ਰੱਖ ਦਿੱਤਾ ਸੀ ਉਹਦਾ ਨਤੀਜਾ ਇਹ ਹੋਇਆ ਵੀ ਸਰਕਾਰ ਮਜਬੂਰ ਹੋਈ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਔਰ ਇਹਦੀ ਜਿੱਤ ਦੀ ਖੁਸ਼ੀ ਵਿੱਚ ਤੇ ਕੁਝ ਹੋਰ ਮੁੱਦੇ ਨੇ ਇਹਨਾਂ ਵਾਸਤੇ ਅਸੀਂ 24 ਤਾਰੀਖ ਨੂੰ ਕੁਝ ਐਲਾਨ ਵੀ ਕਰਾਂਗੇ ਉਹ ਵੀ ਅੱਜ ਕੁਝ ਡਿਸਕਸ ਕੀਤੇ ਨੇ ਜਿਹਦੇ ਚ ਜਿਹੜਾ ਹੈਗਾ ਐਫਟੀਏ ਦੇ ਉੱਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਪਾਲ ਸਰਕਾਰ ਦਾ ਕੋਈ ਵਿਸ਼ਵਾਸ ਨਹੀਂ ਹੁਣ ਪਿਛਲੇ ਦਿਨੀ ਇਹਨਾਂ ਨੇ ਆਸਟ੍ਰੇਲੀਆ ਤੇ ਅਮਰੀਕਾ ਤੋਂ ਕਾਟਨ ਇੰਪੋਰਟ ਅਲਾਓ ਕਰ ਦਿੱਤੀ ਉਹਦੇ ਨਾਲ ਜਿਹੜੇ ਕਾਟਨ ਗਰੋਅਰਸ ਨੇ ਖਾਸ ਸੌਰ ਤੇ ਮਹਾਰਾਸ਼ਟਰ ਦੇ ਸਭ ਤੋਂ ਵੱਧ ਉੱਥੇ ਦੇ ਕਿਸਾਨ ਡੁੱਬਣਗੇ ਇਸੇ ਤਰ੍ਹਾਂ ਸਾਨੂੰ ਕਹਿ ਰਿਹਾ ਕਿ ਉਹ ਖੇਤੀ ਸੈਕਟਰ ਕਿਤੇ ਅਮਰੀਕਾ ਨੂੰ ਖੋਲ ਨਾ ਦੇਣ ਜੇ ਜੇ ਖੋਲਣਗੇ ਤਾਂ ਬਹੁਤ ਵੱਡਾ ਅੰਦੋਲਨ ਹੋਏਗਾ ਇਸੇ ਤਰ੍ਹਾਂ ਅਗਲਾ ਹੈ ਸਾਡੀ ਪਾਣੀ ਦੀ ਸਮੱਸਿਆ ਪੰਜਾਬ ਦਾ ਤਰਤੀਹਡਲਾ ਪਾਣੀ ਰਿਪੋਰਟਸ ਆ ਗਈਆਂ ਕੈਂਸਰਸ ਹੋ ਗਿਆ ਜਿਹੜੀ ਅਗਲੀ ਸਤ੍ਹਾ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਤੇ ਨਾ ਉਹ ਪਾਣੀ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਅਸੀਂ ਪਾਣੀ ਲਈ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਇਹਦੇ ਲਈ ਅਸੀਂ ਅੰਦੋਲਨ ਕਰਨ ਵਾਲੇ ਆਂ ਔਰ ਇਸੇ ਤਰ੍ਹਾਂ ਕੋਆਪਰੇਟਿਵ ਸਾਰੇ ਪੰਜਾਬ ਦੇ ਸਾਰੇ ਕੋਆਪਰੇਟਿਵਜ਼ ਘਟੇਜ ਨੇ ਸਰਕਾਰ ਦੇ ਅਫਸਰਾਂ ਸਾਹੀ ਦੀ ਲੁੱਟ ਕਰਨ ਇਹ ਸਾਰਾ ਕੋਆਪਰੇਟਿਵਦਾਰਾ ਡੁੱਬ ਗਿਆ ਔਰ ਹੁਣ ਉਤੋਂ ਪਹਾੜ ਸਰਕਾਰ ਕੋਆਪਰੇਟਿਵ ਸੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ ਕਿਉਂਕਿ ਇਹ ਸਟੇਟ ਸਬਜੈਕਟ ਹੈ ਹੁਣ ਇਹ ਮੈਹਿਕਮਾ ਚੱਲੇਗਾ ਹੋਮ ਮਿਨਿਸਟਰ ਦੇ ਕੋਲ ਕੋਆਪਰੇਟਿਵ ਦਾ ਉਹ ਹਰ ਉਪਰਾਲਾ ਕਰ ਰਹੇ ਨੇ ਵੀ ਕੋਆਪਰੇਟਿਵ ਸਟੇਟਾਂ ਦੀ ਉਹਦੇ ਤੇ ਵੀ ਅਸੀਂ ਕਬਜ਼ਾ ਕਰ ਲਈਏ ਇਹਦੇ ਅੱਗੇ ਜਿਹੜੀ ਬਹੁਤ ਅਹਿਮ ਮੰਗ ਹੈ ਪੰਜਾਬ ਦੇ ਕਿਸਾਨਾਂ ਦਾ ਅਰਬਾਂ ਰੁਪਇਆ 슈ਗਰ ਮਿਲਾਂ ਉਪਰ ਗੰਨੇ ਦੀ ਕੀਮਤ ਦਾ ਬਕਾਇਆ ਖੜਾ ਹੈ ਸਰਕਾਰ ਇਸ ਪਾਸੇ ਕੰਨ ਨਹੀਂ ਧਰਦੀ ਉਹ ਅਸੀਂ ਉਸ ਦਿਨ ਕੋਈ ਵੱਡਾ ਐਲਾਨ ਕਰਾਂਗੇ ਐਜੀਟੇਸ਼ਨ ਦਾ ਜਿਹੜੀ ਇੱਕ ਹੜਾ ਹੜਾ ਦੇ ਮਾਮਲੇ 'ਚ ਅਸੀਂ ਦੇਖ ਚੁੱਕੇ 2023 'ਚ ਵੀ ਹੜਾ ਹੈ ਸਰਕਾਰ ਨੇ ਇਕੱਲਾ ਹੀ ਜੀਤੀਆਂ ਕਿਸੇ ਨੂੰ ਕੋਈ ਇੱਕ ਥੇਲੇ ਦੀ ਕੋਈ ਮਦਦ ਨਹੀਂ ਦਿੱਤੀ ਇਸ ਵਾਰੀ ਫੇਰ ਹੜਾ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਮੈਨੂੰ ਅਫਸੋਸ ਹੈ ਜਿਹੜੇ ਰੋਜ਼ ਲੋਕ ਪਾਣੀ ਲਈ ਰੋਲਾ ਪਾਉਂਦੇ ਸੀ ਇਹ ਅੱਜ ਉਹ ਸਾਰੇ ਚੁੱਪ ਨੇ ਪੰਜਾਬ ਇਕੱਲਾ ਹੀ ਇਹਦੀ ਮਾਰ ਜਿਹੜੀ ਉਹ ਚੱਲ ਰਿਹਾ ਇਸ ਕਰਕੇ ਇਹਨਾਂ ਮੁੱਦਿਆਂ ਤੇ ਅਸੀਂ ਤਿਆਰੀ ਕੀਤੀ ਹੈ ਗੈਦਰਿੰਗ ਦਾ ਸਾਡੀ ਆਪਣੀ ਸਮਝ ਤੋਂ ਬਾਹਰ ਹੈ ਏਡਾ ਵੱਡਾ ਇਕੱਠ ਹੋਏਗਾ 1 ਲੱਖ ਬੰਦੇ ਦਾ ਤਾਂ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ ਇਹ ਤੋਂ ਅੰਦਾਜ਼ਾ ਲਾ ਲਓ ਬਹੁਤ ਸਾਰੇ ਆਪਣਾ ਨਾਲ ਵੀ ਲੈ ਕੇ ਆਉਣਗੇ ਲੋਕਾਂ 'ਚ ਬਹੁਤ ਪਾਰੀ ਉਤਸ਼ਾਹ ਹੈ ਅਸੀਂ ਇਹ ਜੇਤੂ ਰੇਣੀ ਕਰਨ ਜਾ ਰਹੇ ਹਾਂ ਇਹ ਇਹਦੇ ਇਹਦੇ ਬਾਅਦ ਫਿਰ ਅਗਲਾ ਪ੍ਰੋਗਰਾਮ 24 ਨੂੰ ਅਨਾਉਂਸ ਕਰਾਂਗੇ ਬਹੁਤ ਬਹੁਤ ਧੰਨਵਾਦ